ਤਾਂ ਹਾਰਾਂ ਦੀ ਹੋਣੀ ਹੈ ਆ ਬਾਂਦਰ ਡੋਰ ਤੇ ਬ੍ਰੇਕ। ਕੀ ਹੋ ਗਿਆ? ਕੌਡੀ ਵਾਲੇ ਵੀ ਬਾਹਲੇ ਦਿਮਾਗੀ ਹੁੰਦੇ ਆ, ਹੁਣ ਤੀਜੀ ਦਾ ਫਾਨਾ ਡਾਲਿਆ। ਇੱਕ ਤਾਂ ਜਦੋਂ ਉਂਗਲ ਜੀ ਥੱਲੇ ਡਾ ਲੈਂਦੇ ਆ ਨਾ, ਘੱਟੋ ਘੱਟ ਪੰਦਰਾਂ ਵੀਹ ਮਿੰਟ ਦਾ ਵੱਟ ਤੇ ਪਏ ਆ ਵੀ ਖਰਾਬ ਹੀ ਹੈ।
ਰੱਤਾ ਥੇ ਤੇ ਮਾਣੂਕੇ ਗਿੱਲ ਦੀ ਮੈਂ ਗਰਾਊਂਡ ਦੇ ਲਾਗੇ ਆ ਜਾਣ, ਆਹ ਮੈਚ ਦਾ ਫੈਸਲਾ ਆਪਾਂ ਕਰਵਾਈਏ। ਰੱਤਾ ਥੇ ਆ ਗਈ ਆ ਜੀ ਤੇ ਮਾਣੂਕੇ ਵਾਲੇ ਮੁੰਡੇ ਵੀ ਆ ਗਏ ਆ।
ਪਤਾ ਕੀ ਚੱਕਰ ਹੈ ਸੁਖਰਾਜ, ਇਹ ਚਲਾਕੀਆਂ ਨੇ। ਪਤਾ ਉਹਨਾਂ ਨੂੰ ਸੀਗਾ ਤੀਜੀ ਰੇਡ ਪਾ ਰਿਹਾ, ਪਰ ਆ ਲੋਕਾਂ ਨੂੰ ਖੱਜਲ ਕਰਨਾ ਬਸ, ਹੋਰ ਕੋਈ ਗੱਲ ਨਹੀਂ। ਉਹ ਪਹਿਲਾਂ ਵੀ ਰੋਕ ਸਕਦੇ ਸੀਗੇ ਭਾਈ ਵੀ ਤੇਰੀ ਤੀਜੀ ਰੇਡ ਹੈ, ਠੀਕ ਆ, ਵੀ ਤੇਰੀ ਤੀਜੀ ਰੇਡ ਹੈ, ਅਸੀਂ ਪੈਣ ਨਹੀਂ ਦੇਣੀ। ਪਰ ਇਹ ਦੇਖੋ, ਇਹ ਚਲਾਕੀਆਂ ਨਾ ਜਿਹੜੀਆਂ ਕਬੱਡੀ, ਆਹ ਲੋਕਾਂ ਨਾਲ ਧੋਖਾ ਕਰਨਾ ਯਾਰ, ਆਹ ਲੋਕਾਂ ਨਾਲ ਧੋਖਾ ਕਰਨਾ ਜਿਹੜੇ ਸਾਨੂੰ ਵੇਖਣ ਆਏ ਐ, ਸਵੇਰ ਤੋਂ ਬੈਠੇ ਨੇ ਵੀ ਕਬੱਡੀ ਸੇਲਵਰਾ ਮੇਲਾ ਹੋਊਗਾ ਯਾਰ, ਵੀ ਵੇਖਾਂਗੇ ਆਪਾਂ ਵਧੀਆ ਮੁੰਡੇ, ਨਵੇਂ ਮੁੰਡੇ ਹੋ ਯਾਰ ਤੁਸੀਂ, ਅਜੇ ਬਹੁਤ ਅੱਗੇ ਜਾਣਾ ਹੈ, ਠੀਕ ਹੈ। ਇੱਕ ਤਾਂ ਅੱਧਾ ਪੌਣਾ ਘੰਟਾ ਘੰਟਾ ਹੋ ਗਿਆ ਤੁਹਾਡਾ ਪਹਿਲਾਂ ਰੌਲਾ ਪਏ ਨੂੰ। ਦੂਜੀ ਗੱਲ, ਗਲਤੀ ਤੁਸੀਂ ਇਹ ਕਰਦੇ ਹੋ, ਚਲਾਕੀਆਂ ਕਰਦੇ ਹੋ, ਠੀਕ ਹੈ। ਇੱਥੇ ਬਾਈ ਰੋਟੀ ਨੂੰ ਚੋਚੀ ਕੋਈ ਨਹੀਂ ਕਹਿੰਦਾ, ਸਾਰੇ ਬੰਦੇ ਸਿਆਣੇ ਆ, ਲੋਕ ਕਬੱਡੀ ਨੂੰ ਪਿਆਰ ਕਰਨ ਵਾਲੇ ਬੈਠੇ ਆ, ਅੱਧੀ ਰਾਤ ਤੱਕ ਇਹਨਾਂ ਨੂੰ ਘਰੋਂ ਵੀ ਫੋਨ ਆਉਂਦੇ ਹੋਣਗੇ। ਉਹ ਬੰਦੇ ਰੋਕ ਵੀ ਸਕਦੇ ਸੀਗੇ, ਪਰ ਨਹੀਂ, ਸਾਡੇ ਚੋਂ ਇਹ ਗੱਲਾਂ ਨਹੀਂ ਜਾ ਸਕਦੀਆਂ। ਅਸੀਂ ਕਿਉਂ ਨਹੀਂ ਅੱਗੇ ਵਧਦੇ ਜਦੋਂ ਇਹੋ ਜਿਹੀਆਂ ਚਲਾਕੀਆਂ ਸਾਨੂੰ ਲੈ ਕੇ ਬਹਿ ਜਾਂਦੀਆਂ। ਹੁਣ ਆਹ ਲੋਕਾਂ ਨਾਲ ਕਾਹਦਾ ਧੋਖਾ ਕਰਨਾ ਯਾਰ, ਇਹ ਤਾਂ ਵਿਚਾਰੇ ਵਿਚਾਲੇ ਜਾਲ ਤੇ ਖੜੇ ਆ ਯਾਰ, ਸਵੇਰੇ ਕੋਈ ਭੁੱਖਣ ਭਾਣੇ, ਕੋਈ ਕਿੱਦਾਂ ਬੈਠਾ, ਕੋਈ ਕਿੱਦਾਂ ਬੈਠਾ, ਕੋਈ ਵਾਸ਼ਰੂਮ ਵੀ ਨਹੀਂ ਗਿਆ ਹੋਣਾ ਦੱਸੋ। ਤੇ ਅਸੀਂ ਆਏ ਆ ਬਾਰਾਂ ਇੱਕ ਵਜੇ, ਦੋ ਵਜੇ, ਤਿੰਨ ਵਜੇ, ਠੀਕ ਆ, ਅਸੀਂ ਆ ਕੇ ਫੇਰ ਆ ਕੇ ਇੱਥੇ ਚਲਾਕੀਆਂ ਕਰਦੇ ਆ। ਦੱਸੋ ਕਿਹੜੀ ਗੱਲ ਆ ਯਾਰ ਇਹ। ਕਬੱਡੀ ਵਾਲਿਓ ਹੱਥ ਬੰਨ੍ਹ ਕੇ ਬੇਨਤੀ ਆ, ਮੈਂ ਬੋਲ ਬੋਲਣ ਦੇ ਮੂਡ 'ਚ ਨਹੀਂ, ਇੱਕ ਮਿੰਟ ਰੁਕ ਜਾ ਹੁਣ। ਮੈਂ ਇਹਨਾਂ ਗੱਲਾਂ ਬੋਲਣ ਨਹੀਂ ਸੀ ਆਇਆ, ਪਰ ਦੁੱਖ ਲੱਗਦਾ ਜਦੋਂ ਸਾਡੇ ਬੰਦੇ ਚਲਾਕੀਆਂ ਕਰਦੇ ਆ ਯਾਰ, ਆਹ ਭੋਲੇ ਭਾਲੇ ਲੋਕਾਂ ਨਾਲ ਯਾਰ, ਦੱਸੋ ਕਿਹੜੀ ਗੱਲ ਆ ਯਾਰ। ਕੋਈ ਗੱਲ ਗਲਤ ਆ ਮੇਰੀ ਦੱਸੋ, ਮੈਂ ਕੋਈ ਗਲਤ ਬੋਲਿਆ? ਪਰ ਉਹ ਬੰਦੇ ਰੋਕ ਸਕਦੇ ਸੀ ਨਾ, ਉਹ ਰੋਕ ਸਕਦੇ ਸੀ ਭਾਈ ਤੇਰੀ ਤੀਜੀ ਰੇਡ ਆ, ਅਸੀਂ ਪੈਣ ਨਹੀਂ ਦੇਣੀ, ਆਪਦਾ ਰੇਡਰ ਸੱਦੋ। ਪਰ ਨਹੀਂ, ਆ ਮੁੜ ਕੇ ਉਂਗਲ ਜੀ ਡਾਲੀ, ਦੱਸੋ ਕਿਹੜੀ ਗੱਲ, ਕਿਹੜੀ ਗੱਲ। ਹੁਣ ਅੱਧਾ ਘੰਟਾ ਖਰਾਬ ਹੋ ਜਾਊਗਾ, ਝਾਕੀ ਜਾਓ ਇਹਨਾਂ ਦੇ ਮੂੰਹ ਵੱਲ। ਇਹਨਾਂ ਦਾ ਜਿਹੜਾ ਫੈਸਲਾ ਹੁੰਦਾ ਕਰੋ ਯਾਰ, ਨਹੀਂ ਠੀਕ ਆ।
ਪ੍ਰਬੰਧਕ ਵੀਰਾਂ ਨੂੰ ਬੇਨਤੀ ਆ ਵੀ ਫੈਸਲਾ ਆਪਾਂ ਜਲਦੀ ਨਾ ਕਰਕੇ ਹਾਂ ਜਿਹੜਾ ਮੈਂ ਮਸਲਾ ਉਹ ਨਿਬੇੜ ਲਈਏ, ਨਹੀਂ ਤਾਂ ਫਿਰ ਜੇ ਹੁਣ ਇਦਾਂ ਹੀ ਖੜੇ ਰਹੇ ਤੇ ਗਰਾਊਂਡ ਦੇਖੋ ਵੀ ਕਿਹੜੇ ਹਿਸਾਬ ਨਾਲ ਚੱਲਣਾ। ਪ੍ਰਬੰਧਕ ਵੀਰ ਸਿਆਣੇ ਆ, ਮੈਂ ਬੇਨਤੀ ਕਰਦਾ ਵੀਰਾਂ ਨੂੰ ਵੀ ਆਪਾਂ ਜਲਦੀ ਨਾਲ ਮਸਲਾ ਸੁਲਝਾ ਲਈਏ ਤੇ ਮੈਚ ਨੂੰ ਚਾਲੂ ਕਰ ਦਈਏ। ਅਗਲੇ ਮੈਚ ਦੀਆਂ ਟੀਮਾਂ ਆ ਗਈਆਂ ਬਾਈ, ਰੱਤਾ ਥੇ ਵੀ ਆ ਗਈ ਆ, ਮਾਣੂਕੇ ਵਾਲੇ ਮੁੰਡੇ ਵੀ ਆ ਗਏ ਆ। ਗੁਰਪ੍ਰੀਤ ਬਾਈ ਆ ਨਿਬੇੜੋ ਯਾਰ ਮਸਲਾ।
ਆਹ ਗਰਾਊਂਡ ਦੇ ਵਿੱਚ, ਆਹ ਗਰਾਊਂਡ ਦੇ ਵਿੱਚ ਮੈਂ ਬਾਰਾਂ ਤੇਰਾਂ ਸਾਲ ਦੀ ਏਜ ਦੇ ਵਿੱਚ ਜਿਹੜਾ ਆ ਗਿਆ ਸੀਗਾ, ਇੱਥੇ ਦੁਨੀਆ ਦਾ ਸਟਾਰ ਖੇਡਿਆ, ਦੁਨੀਆ ਦੇ ਸਟਾਰ ਜਿਹੜੇ ਲੋਕ ਆਪਾਂ ਕਹਿੰਦੇ ਪੋਟਿਆਂ ਤੇ ਗਿਣਨ ਵਾਲੇ ਪਲੇਅਰ, ਉਹ ਲੋਕ ਸੇਲਵਰਾ ਦੇਖਦੇ ਹੁੰਦੇ ਸੀਗੇ। ਪਰ ਮੈਨੂੰ ਨਹੀਂ ਲੱਗਦਾ ਯਾਰ ਕਦੇ ਆਹ ਚਲਾਕੀਆਂ ਹੋਈਆਂ ਹੋਣਗੀਆਂ। ਆ ਪੁਰਾਣੇ ਬੰਦੇ ਵੀ ਬੈਠੇ ਆ ਕਬੱਡੀ ਦੇ ਆਸੇ-ਪਾਸੇ, ਜਿਹੜੇ ਸਟੇਜ ਤੇ ਵੀ ਬੈਠੇ ਆ, ਪਰ ਸਮਝੀਏ ਕੁਝ, ਜੇ ਲੋਕ ਸਾਨੂੰ ਪਿਆਰ ਕਰਦੇ ਆ, ਐਨ ਆਰ ਆਈ ਭਰਾ ਖੱਪ ਜਾਂਦੇ ਆ, ਸਾਰਾ ਦਿਨ ਦਿਹਾੜੀ ਲਾਉਣੀ ਬਹੁਤ ਔਖੀ ਹੁੰਦੀ ਹੈ, ਉੱਥੋਂ ਪੈਸੇ ਭੇਜਦੇ ਆ, ਉਹ ਸਾਡੇ ਲਈ ਭੇਜਦੇ ਨੇ ਯਾਰ ਵੀ ਮੁੰਡਿਆਂ ਦਾ ਮਾਣ ਵਧੂਗਾ, ਨਾਮ ਰੱਖੋ, ਵਧੀਆ ਟੂਰਨਾਮੈਂਟ ਕਰਾਓ। ਪਰ ਜਦੋਂ ਇਸ ਤਰ੍ਹਾਂ ਦਾ ਕੰਮ ਹੁੰਦਾ, ਉਹਨਾਂ ਦਾ ਦਿਲ ਕਿੱਥੋਂ ਕਰੂਗਾ ਯਾਰ ਕਬੱਡੀ ਕਰਾਉਣ ਨੂੰ ਜਾਂ ਕਬੱਡੀ ਨੂੰ ਪੈਸੇ ਭੇਜਣ ਨੂੰ? ਆਂਦੇ ਜਵਾਕਾਂ ਦੇ ਮੂੰਹ ਚੋਂ ਪੈਸੇ ਕੱਢ ਕੇ ਸਾਡੇ ਇਹਨਾਂ ਟੂਰਨਾਮੈਂਟਾਂ ਤੇ ਭੇਜਦੇ ਆ। ਪਰ ਮੈਂ ਪਲੇਅਰਾਂ ਨੂੰ ਬੇਨਤੀ ਕਰਦਾ, ਚਾਹੇ ਉਹ ਸੀਨੀਅਰ ਨੇ ਚਾਹੇ ਉਹ ਜੂਨੀਅਰ ਨੇ, ਆਪਾਂ ਇਮਾਨਦਾਰੀ ਦਿਖਾਈਏ, ਆਪਾਂ ਇਮਾਨਦਾਰੀ ਆਪਣੇ ਅੰਦਰ ਲੈ ਕੇ ਆਈਏ, ਫਿਰ ਹੀ ਅਸੀਂ ਚੰਗੇ ਪਲੇਅਰ ਨਾਲੋਂ ਇੱਕ ਚੰਗੇ ਇਨਸਾਨ ਬਣੋ, ਫਿਰ ਸਾਨੂੰ ਦੁਨੀਆ ਸਲਾਮਾਂ ਕਰੂਗੀ। ਨਹੀਂ ਐ ਕਿਸੇ ਨੇ ਸਲਾਮ ਨਹੀਂ ਕਰਨੀ। ਆਹ ਰਿਜ਼ਲਟ ਦੱਸੋ ਇਸ ਮੈਚ ਦਾ ਕੀ ਆ, ਹਜੇ ਦੇਖ ਲਓ ਇੱਕ ਦੂਜੇ ਨਾਲ ਮਿਹਣੋ ਮਿਹਣੀ ਇਦਾਂ ਹੁੰਦੇ ਆ ਜਿਵੇਂ ਪਲਾਟਾਂ ਦਾ ਰੌਲਾ ਹੋਵੇ। ਹੁਣ ਕੀ ਹੈ, ਮੇਰੇ ਮੂੰਹ ਵੱਲ ਕੀ ਝਾਕਦਾ, ਉਹਦਾ ਰੇਡਰ ਸੱਦੋ।
ਹਾਂ, ਪ੍ਰਬੰਧਕਾਂ ਨੇ ਫੈਸਲਾ ਲੈ ਲਿਆ ਵੀ ਜਿਹਨੇ ਰੇਡ ਪਾਈ ਸੀ ਨੰਬਰ ਦੂਜੇ ਪਾਸੇ ਹੈ। ਠੀਕ ਆ ਬਾਈ, ਬਸ ਠੀਕ ਹੈ ਵੀਰੇ, ਪ੍ਰਬੰਧਕਾਂ ਨੇ ਫੈਸਲਾ ਲੈ ਲਿਆ, ਜੇ ਦੋਨੇ ਟੀਮਾਂ ਇਧਰ ਕਮੇਟੀ ਨਾਲ ਸੰਪਰਕ ਕਰ ਲਓ।
ਬਾਈ ਦੋਨੋਂ ਟੀਮਾਂ ਬਾਹਰਲੇ ਪਾਸੇ ਚਲੋ ਇੱਕ ਸੈਕਿੰਡ ਦੇ ਵਿੱਚ ਵਿੱਚ, ਜਿਹੜਾ ਤੁਹਾਡਾ ਆਪਦਾ ਫੈਸਲਾ ਉਹ ਦੇ ਦਿਓ, ਪ੍ਰਬੰਧਕਾਂ ਦਾ ਫੈਸਲਾ ਫਿਰ ਅਸੀਂ ਸੁਣਾ ਦਾਂਗੇ ਬਾਅਦ ਚੋਂ। ਹੱਥ ਬੰਨ੍ਹ ਕੇ ਬੇਨਤੀ ਆ, ਬਾਹਰ ਜਾ ਕੇ ਪਾਸੇ ਫੈਸਲਾ ਕਰ ਲਓ, ਲੋਕਾਂ ਦੀ ਕਦਰ ਕਰੋ ਯਾਰ।